ਤੁਹਾਡੇ ਵੀ ਪੈਰ ਥੱਲੋਂ ਮੱਚਦੇ ਰਹਿੰਦੇ ਨੇ ਜਾਂ ਪੈਰਾਂ ਦੇ ਵਿੱਚ ਜਲਨ ਰਹਿੰਦੀ ਹੈ ਜਾਂ ਪੈਰਾਂ ਦੇ ਵਿੱਚ ਦਰਦ ਰਹਿੰਦਾ ਹੈ, ਤਾਂ ਉਸ ਦੇ ਲਈ ਇੱਕ ਘਰ ਦੇ ਵਿੱਚ ਦੇਸੀ ਤਰੀਕਾ ਦੱਸਣ ਲੱਗੇ ਹਾਂ। ਸਤਿ ਸ਼੍ਰੀ ਅਕਾਲ ਜੀ, this is Doctor Gursher Singh Sran. ਤੁਸੀਂ ਦੋ ਚੀਜ਼ਾਂ ਲੈਣੀਆਂ ਨੇ। ਇੱਕ ਲੈ ਲੈਣਾ ਤੁਸੀਂ ਐਪਸਮ ਸਾਲਟ, ਜਿਸ ਦੇ ਵਿੱਚ ਮੈਗਨੀਸ਼ੀਅਮ ਸਲਫੇਟ ਹੁੰਦਾ। ਇੱਕ ਤੁਸੀਂ ਲੈ ਲੈਣਾ ਆਪਣੇ ਘਰ ਦੇ ਵਿੱਚ ਵਰਤਣ ਵਾਲਾ ਨਮਕ। ਤੁਸੀਂ ਇਸ ਦੀ ਇੱਕ ਕੌਲੀ, ਪੂਰੀ ਇੱਕ ਕੌਲੀ ਭਰ ਕੇ ਤੁਸੀਂ ਇਸ ਨੂੰ ਪਾਣੀ ਦੇ ਵਿੱਚ ਪਾ ਲੈਣਾ ਹੈ। ਪੂਰੀ ਕੌਲੀ ਭਰਨੀ ਹੈ। ਦੇਖੋ, ਅੱਧੀ ਕੌਲੀ ਪਾਤੀ ਆਪਾਂ, ਅੱਧੀ ਹੋਰ ਪਾਵਾਂਗੇ ਔਰ ਇਸ ਨੂੰ ਤੁਸੀਂ ਪਾਣੀ ਦੇ ਵਿੱਚ ਪਾ ਲੈਣਾ। ਔਰ ਇਸ ਤੋਂ ਬਾਅਦ ਤੁਸੀਂ ਅੱਧੀ ਕੌਲੀ ਹੀ ਦੂਸਰੇ ਨਮਕ ਦੀ ਪਾਉਣੀ ਹੈ। ਦੇਖੋ, ਦੂਸਰੇ ਨਮਕ ਦੀ, ਇਸ ਦੇ ਵਿੱਚ ਹੁੰਦਾ ਸੋਡੀਅਮ ਕਲੋਰਾਈਡ। ਇਸ ਨੂੰ ਪਾਣੀ ਦੇ ਵਿੱਚ ਪਾ ਦੇਣਾ ਹੈ ਔਰ ਦੋਨਾਂ ਨੂੰ ਆਪਾਂ ਮਿਕਸ ਕਰ ਲੈਣਾ ਹੈ। ਔਰ ਇਸ ਦੇ ਵਿੱਚ ਆਪਾਂ ਦੋਨੋਂ ਪੈਰ ਆਪਦੇ ਡੁਬੋ ਕੇ ਰੱਖਣੇ ਆ ਪੂਰੇ ਵੀਹ ਮਿੰਟ ਲਈ। ਐਦਾਂ ਆਪਾਂ ਮਿਕਸ ਕਰ ਲਿਆ, ਦੇਖੋ। ਔਰ ਇਸ ਦੇ ਵਿੱਚ ਤੁਸੀਂ ਬੈਠ ਕੇ ਐਂਕਲ ਟੋ ਪੰਪਸ ਕਰਨੇ ਆ। ਦੇਖੋ, ਐਦਾਂ ਪੈਰ ਯਾਨੀ ਕਿ ਉੱਪਰ ਥੱਲੇ ਉੱਪਰ ਥੱਲੇ ਵਿੱਚ ਰੱਖ ਕੇ ਐਦਾਂ ਆਪਾਂ ਪੰਦਰਾਂ ਤੋਂ ਵੀਹ ਮਿੰਟ ਲਈ ਕਰੀ ਜਾਣੇ ਆ। ਜਦੋਂ ਥੱਕ ਗਏ ਉਦੋਂ ਤੁਸੀਂ ਰੁਕ ਜਿਓ। ਜਦੋਂ ਤੁਸੀਂ ਫਿਰ ਠੀਕ ਹੋ ਗਏ, ਫਿਰ ਤੁਸੀਂ ਐਦਾਂ ਪੈਰ ਹਿਲਾਉਣ ਲੱਗ ਜਾਣੇ ਆ। ਔਰ ਯਾਦ ਰੱਖਿਓ, ਐਪਸਮ ਸਾਲਟ ਯਾਨੀ ਕਿ ਇਹ ਵਾਲਾ ਨਮਕ ਬਹੁਤ ਗੁਣਕਾਰੀ ਹੈ। ਇਸ ਨੂੰ ਤੁਸੀਂ ਆਨਲਾਈਨ ਖਰੀਦ ਸਕਦੇ ਹੋ, ਕਰਿਆਨੇ ਦੀ ਦੁਕਾਨ ਤੋਂ ਈਜ਼ੀਲੀ ਮਿਲ ਜਾਂਦਾ ਹੈ। ਤੁਸੀਂ ਦੇਖੋਗੇ ਤੁਹਾਡੇ ਜੋ ਪੈਰਾਂ ਦੀ ਜਲਣ ਹੈ ਜਾਂ ਪੈਰ ਦਰਦ ਕਰਦੇ ਆ ਜਾਂ ਪਿੰਜਣੀਆਂ ਦਰਦ ਕਰਦੀਆਂ ਨੇ, ਆਸਾਨ ਤਰੀਕੇ ਨਾਲ, ਦੇਸੀ ਤਰੀਕੇ ਨਾਲ ਤੁਸੀਂ ਠੀਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।